ਜਲਾਲਾਬਾਦ ਸ਼ਹਿਰ ਦੇ ਮੁਕਤਸਰ ਰੋਡ ਤੇ ਇੱਕ ਘਰ ਦੇ ਵਿੱਚੋਂ ਫੜੀ ਗਈ ਸ਼ਰਾਬ ਦੀ ਭੱਠੀ, ਵੱਡੀ ਮਾਤਰਾ ਵਿੱਚ ਦੇਸੀ ਸ਼ਰਾਬ ਹੋਈ ਬਰਾਮਦ। ਜਾਣਕਾਰੀ ਮੁਤਾਬਕ ਪੁਲਿਸ ਨੂੰ ਮਿਲੀ ਇਤਲਾਹ ਤੇ ਪੁਲਿਸ ਵੱਲੋਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਘਰ ਵਿੱਚ ਚੱਲ ਰਹੀ ਭੱਠੀ ਮੌਕੇ ਤੇ ਫੜ ਲਈ ਗਈ। ਵਿਹੜੇ ਦੇ ਵਿੱਚ ਟੋਇਆ ਪੁੱਟ ਕੇ ਵੱਡੀ ਮਾਤਰਾ ਦੇ ਵਿੱਚ ਨੱਪੀ ਗਈ ਸੀ ਲਾਹਣ। ਪੁਲਿਸ ਵੱਲੋਂ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਜੀ ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਅਸੀਂ ਅੱਜ ਦੌਰਾਨੇ ਗਸ਼ਤ ਖਾਟੂਵਾਲ ਕਾਲਜ ਦੇ ਕੋਲੋਂ ਲਿੰਕ ਰੋਡ ਮਿਲਦਾ, ਕੱਚੀ ਕੱਚੀ ਸੜਕ, ਉਹਦੇ ਨਜ਼ਦੀਕ ਘਰ ਆ, ਉਹ ਲਖਵਿੰਦਰ ਸਿੰਘ ਦਾ ਘਰ ਆ, ਜਿਹਦੇ ਵਿੱਚੋਂ ਅਸੀਂ ਚਾਲੂ ਭੱਠੀ ਤੇ ਕੁਝ ਲਾਹਣ ਬਰਾਮਦ ਕੀਤੀ ਹੈ।
ਕਿੰਨੀ ਕੁ ਲਾਹਣ ਬਰਾਮਦ ਹੋਈ ਹੈ?
ਤਕਰੀਬਨ ਹਜੇ ਅੰਦਾਜ਼ਾ ਨਹੀਂ ਲੱਗਦਾ, 200-250 ਕਿਲੋ ਹੋਊਗੀ, 200 ਹੋਊਗੀ ਕਿਲੋ।
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਦੋਸ਼ੀ ਨਹੀਂ ਗ੍ਰਿਫਤਾਰ, ਦੋਸ਼ੀ ਘਰ ਪਹਿਲੇ ਪੁਲਿਸ ਦੀ ਆਮਦ ਨੂੰ ਵੇਖ ਕੇ ਪਹਿਲੇ ਭੱਜ ਗਏ ਆ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਰਹੇਗੀ?
ਅਗਲੀ ਜੋ ਕਾਰਵਾਈ ਉਹ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।